ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? Welcome ਕਰਦੇ ਤੁਹਾਡਾ ਇੱਕ ਹੋਰ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਵਿੱਚ। ਹੁਣ ਆਪਾਂ ਵੀਡੀਓ ਵੇਖਦੇ ਤੇ ਲੋਕਾਂ ਵੱਲੋਂ ਕੀਤੇ ਹੋਏ ਤਾਜੇ ਤਾਜੇ ਫਨੀ ਕਮੈਂਟ ਪੜ੍ਹਦੇ ਹਾਂ। ਆਜੋ ਫਿਰ।
ਇਸ਼ਕ ਚ ਪਾ ਲਈ ਵੇ, ਪਤਾ ਨਹੀਂ ਕਿਵੇਂ ਪਿੱਛੇ ਲਾ ਲਈ ਵੇ।
ਵੀਰ ਤੂੰ ਗਰੀਬ ਹੀ ਚੰਗਾ ਸੀ, ਮੈਡ ਸੰਧੂ ਕਿਉਂ ਬਣ ਗਿਆ?
ਪ੍ਰਪੋਜ਼ ਵੀ ਮੈਂ ਕਰਿਆ ਤੇ ਤੂੰ ਤਾਂ ਸ਼ਰਮ ਹੀ ਲਾ ਲਈ ਵੇ।
ਸ਼ਰਮ ਕੁੜੀ ਨੇ ਨਹੀਂ, ਤੂੰ ਲਾਈ ਆ ਬਈ ਗਰੀਬ ਤੋਂ ਟੈਂਪੂ ਬਣ ਕੇ। ਬਸ ਖਿੱਚ ਕੇ ਰੱਖ ਕੰਮ ਬਈ, ਦੁਨੀਆ ਦੀ ਬਰਬਾਦੀ ਤੇਰੇ ਹੱਥ ਵਸ ਆ ਹੁਣ।
ਇਸ਼ਕ ਚ ਪਾ ਲਈ ਵੇ, ਪਤਾ ਨਹੀਂ ਕਿਵੇਂ ਪਿੱਛੇ ਲਾ ਲਈ ਵੇ।
ਇਹਨੂੰ ਪਤਾ ਲੱਗ ਗਿਆ ਸੀ ਗਰੀਬ ਬਣ ਕੇ ਕੁਛ ਨਹੀਂ ਬਣਨਾ, ਆਹ ਕਦਮ ਚੁੱਕਣਾ ਹੀ ਪੈਣਾ ਇਹਨੂੰ। ਬਾਈ ਤੂੰ ਗਰੀਬ ਹੀ ਚੰਗਾ ਸੀ।
ਇਸ਼ਕ ਚ ਪਾ ਲਈ ਵੇ, ਪਤਾ ਨਹੀਂ ਕਿਵੇਂ ਪਿੱਛੇ ਲਾ ਲਈ ਵੇ।
ਚੈਨਲ ਨੇਮ ਚੇਂਜ ਕਰਕੇ ਬਈ ਜਰਨੀ ਫਰੋਮ ਗਰੀਬ ਟੂ ਗੇ ਬਣਾ ਲਾ। ਹੁਣ ਇਹਨੂੰ ਆਪਾਂ ਇਹ ਵੀ ਨਹੀਂ ਕਹਿ ਸਕਦੇ ਇਹਨੂੰ ਕਿਸੇ ਨੇ ਪੰਪ ਦਿੱਤੇ ਆ, ਪਰ ਕੀੜਾ ਜ਼ਰੂਰ ਛੱਡਿਆ ਲੱਗਦਾ ਇਹਦੇ ਅੰਦਰ ਕਿਸੇ ਨੇ।
ਪ੍ਰਪੋਜ਼ ਵੀ ਮੈਂ ਕਰਿਆ ਤੇ ਤੂੰ ਤਾਂ ਸ਼ਰਮ ਹੀ ਲਾ ਲਈ ਵੇ।
ਬਾਈ ਉਹਨੇ ਤਾਂ ਸ਼ਰਮ ਹੀ ਲਾਈ ਹੈ, ਤੂੰ ਤਾਂ ਗਰੀਬੀ ਦਾ ਰੂਪ ਲਾ ਕੇ ਟੈਂਪੂ ਦੇ ਰੂਪ ਚ ਆ ਗਿਆ।
ਇਸ਼ਕ ਚ ਪਾ ਲਈ ਵੇ, ਪਤਾ ਨਹੀਂ ਕਿਵੇਂ ਪਿੱਛੇ ਲਾ ਲਈ ਵੇ।
ਪਹਿਲਾਂ ਗਰੀਬੀ ਪਿੱਛੇ ਲੱਗਾ ਸੀ, ਹੁਣ ਮੈਡ ਸੰਧੂ ਦੀ ਰੋਟੀ ਵਿੱਚ ਲੱਤ ਮਾਰਨ ਲੱਗਾ ਹੋਇਆ। ਮੈਨੂੰ ਲੱਗਦਾ ਬਾਈ ਤੂੰ ਕੇ ਐਸ ਮੱਖਣ ਦਾ ਗਾਣਾ ਨਹੀਂ ਸੁਣਿਆ, ਜੱਟ ਫੇਰਿਆ ਤਿਆਰ ਖੁੱਤੀ ਪਾਉਣ ਨੂੰ। ਜੇ ਤੂੰ ਸੁਣਿਆ ਹੁੰਦਾ ਤੂੰ ਆਹ ਲੱਛਣ ਨਹੀਂ ਕਰਨੇ ਸੀ। ਬਾਕੀ ਸਮਝਣ ਵਾਲੇ ਸਮਝੀ ਜਾਂਦੇ ਨੇ, ਪਾੜ ਕੇ ਸੀਨਾ ਪੱਥਰਾਂ ਦਾ।
ਕੋਈ ਝੂਠ ਨਾ ਧੋਖਾ, ਅਸੀਂ ਰੋਜ਼ ਦਿੰਦੇ ਰਹੇ ਮੌਕਾ।
ਗੋਡਿਆਂ ਦਾ ਰੰਗ ਵੀ ਚਾਹ ਵਰਗਾ ਕਰੀ ਫਿਰਦਾ ਪਤੰਦਰ।
ਚਾਹ ਪੀਂਦੇ ਰਹੇ ਉਥੋਂ ਜਿਹੜਾ ਥਾਣੇ ਮੂਹਰੇ ਖੋਖਾ।
ਵੀਰ ਆਏ ਵੀ ਦੱਸਦੇ, ਖੋਖਾ ਵੀ ਤੇਰਾ ਹੀ ਆ, ਜਾ ਉੱਥੇ ਚੱਲ ਜਾ, ਗਾਹਕ ਡੀਕਦੇ ਹੋਣੇ ਤੇਰੇ।
ਕੋਈ ਝੂਠ ਨਾ ਧੋਖਾ, ਅਸੀਂ ਰੋਜ਼ ਦਿੰਦੇ ਰਹੇ ਮੌਕਾ। ਚਾਹ ਪੀਂਦੇ ਰਹੇ।
ਬਾਈ ਟੈਂਟ ਵਾਲੇ ਕੁਰਸੀ ਲੱਭੀ ਜਾਂਦੇ ਆ, ਦੇ ਦੇ ਉਹਨਾਂ ਨੂੰ ਜਾ ਕੇ, ਨਹੀਂ ਤਾਂ ਛਾਤੀ 'ਚ ਲੱਤਾਂ ਖਾਏਗਾ ਉਹਨਾਂ ਤੋਂ। ਇੱਕ ਸਾਲੇ ਦੇ ਗੋਡੇ ਤੇ ਕਿਲੋ ਕਿਲੋ ਮੈਲ ਜੰਮੀ ਆ, ਉੱਤੋਂ ਸਰੋਂ ਦਾ ਤੇਲ ਲਾਇਆ ਆ ਉਹਦੇ ਉੱਤੇ।
ਕੋਈ ਝੂਠ ਨਾ ਧੋਖਾ, ਅਸੀਂ ਰੋਜ਼ ਦਿੰਦੇ ਰਹੇ ਮੌਕਾ। ਚਾਹ ਪੀਂਦੇ ਰਹੇ ਉਥੋਂ
ਸਾਲਾ ਦੇਸੀ ਬੱਕਰੇ ਦਾ ਖਰੋੜਾ ਲੱਗਦਾ ਪਿਆ।
ਜਿਹੜਾ ਥਾਣੇ ਮੂਹਰੇ ਖੋਖਾ। ਕੋਈ ਝੂਠ ਨਾ ਧੋਖਾ, ਅਸੀਂ ਰੋਜ਼ ਦਿੰਦੇ ਰਹੇ ਮੌਕਾ। ਚਾਹ ਪੀਂਦੇ ਰਹੇ।
ਦਫਾ ਹੋ ਸਾਲੀ ਪ੍ਰੈਗਾ ਗੈਂਗ।
ਕੋਈ ਝੂਠ ਨਾ ਧੋਖਾ, ਅਸੀਂ ਰੋਜ਼ ਦਿੰਦੇ ਰਹੇ ਮੌਕਾ। ਚਾਹ ਪੀਂਦੇ
ਅੱਜ ਲੱਗਦਾ ਜਿਹਦਾ ਆਈਫੋਨ ਆ ਉਹ ਬਾਈ ਰੰਗ ਗੋਰਾ ਕਰਨਾ ਭੁੱਲ ਗਿਆ ਇਹਦਾ। ਪਤੰਦਰ ਜਾਮਣਾ ਵਰਗੇ ਗੋਡੇ ਕਰੀ ਫਿਰਦਾ।
ਤੇਰੇ ਉਥੋਂ ਜਿਹੜਾ ਥਾਣੇ ਮੂਹਰੇ ਖੋਖਾ।
ਸਾਲਾ ਅੱਜ ਪਤਾ ਲੱਗਿਆ ਇਹ ਵੀ ਕਿਸੇ ਬਿਹਾਰੀ ਦੀ ਸੱਟ ਆ।
ਕੋਈ ਝੂਠ ਨਾ ਧੋਖਾ, ਅਸੀਂ ਰੋਜ਼ ਦਿੰਦੇ ਰਹੇ ਮੌਕਾ। ਚਾਹ ਪੀਂਦੇ ਰਹੇ।
ਰੇਗਮਾਰ ਹੀ ਮਾਰ ਲਾ ਗੋਡੇ ਤੇ ਬਈ, ਕੀ ਪਤਾ ਫਰਕ ਹੀ ਪੈ ਜਾਵੇ। ਚੀਕਾਂ ਤਾਂ ਐ ਮਾਰਦਾ ਜਿਵੇਂ ਚਿੱਤੜਾਂ ਤੇ ਪੈਟਰੋਲ ਲੱਗਾ ਹੋਵੇ। ਬਾਈ ਬਚ ਗਿਆ ਕਿ ਕਟਾਪਾ ਚਾੜਿਆ ਬਰਾਤੀਆਂ ਨੇ। ਜੈਜੀ ਬੀ ਜੇਸੀਬੀ।
ਨਾ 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 ਨਾ।
ਮੇਰੀ ਬਰਾਤੀਆਂ ਨੂੰ ਬੇਨਤੀ ਹੈ, ਇੱਕ ਸੌ ਅੱਠ ਨੰਬਰ ਡਾਇਲ ਕਰੋ, ਇੱਥੇ ਕੰਮ ਖਤਰੇ ਵਾਲਾ। ਲੱਗਦਾ ਦੌਰਾ ਪੈ ਗਿਆ, ਕੋਈ ਜੁੱਤੀ ਸੰਘਾਓ ਇਹਨੂੰ। ਦੇਖਿਓ ਕਿਤੇ ਤਾਰ ਨਾਲ ਤਾਂ ਨਹੀਂ ਚਿੰਬੜ ਗਿਆ ਬਾਈ, ਤਾਂ ਹੀ ਇਦਾਂ ਦਾ ਟੈਲੈਂਟ ਬਾਹਰ ਆਈ ਜਾਂਦਾ ਹੈ। ਸਾਲਾ ਜੈਜੀ ਬੀ ਦਾ ਅੰਡਰਵੇਅਰ। ਹਾਂਜੀ ਮਿੱਤਰੋ, ਇਹ ਸੀ ਅੱਜ ਦੀ ਆਪਣੀ ਵੀਡੀਓ। ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਜਾਇਓ। ਛੇਤੀ ਮਿਲਾਂਗੇ ਤੁਹਾਨੂੰ ਇੱਕ ਹੋਰ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਵਿੱਚ ਬਹੁਤ ਹੀ ਜ਼ਿਆਦਾ ਜਲਦੀ।